Colombia 'ਚ ਬਣੀ Shakira ਦੀ 21 ਫੁੱਟ ਦੀ ਉੱਚੀ ਖੂਬਸੂਰਤ ਮੂਰਤੀ, ਪਰ ਇਸ ਦੇ ਵਿੱਚ ਹੋ ਗਈ ਹੈ ਇੱਕ ਵੱਡੀ ਗਲਤੀ। ਮਸ਼ਹੂਰ ਇੰਟਰਨੈਸ਼ਨਲ ਸਟਾਰ Shakira ਆਪਣੀ ਜਾਦੂਈ ਆਵਾਜ਼ ਕਰਕੇ ਦੁਨੀਆ ਭਰ ਦੇ ਵਿੱਚ ਫੇਮਸ ਹੈ। ਉਸ ਨੂੰ Fans ਬਹੁਤ ਜ਼ਿਆਦਾ ਪਸੰਦ ਕਰਦੇ ਨੇ ਤੇ ਸੋਸ਼ਲ ਮੀਡੀਆ ਉੱਤੇ ਵੀ ਵੱਡੀ ਗਿਣਤੀ ਦੇ ਵਿੱਚ ਉਹਨੂੰ ਲੋਕ ਫੋਲੋ ਕਰਦੇ ਨੇ। ਗ੍ਰੈਮੀ ਅਵਾਰਡ ਜਿੱਤ ਚੁੱਕੀ Shakira ਨੂੰ ਆਪਣੀ ਆਵਾਜ਼ ਲਈ ਕਈ ਵਾਰ ਸਨਮਾਨਿਤ ਕੀਤਾ ਜਾ ਚੁੱਕਿਆ, ਪਰ ਹਾਲ ਹੀ ਦੇ ਵਿੱਚ ਉਸ ਦੇ ਸਨਮਾਨ ਦੇ ਵਿੱਚ ਕੁਝ ਅਜਿਹਾ ਕਰ ਦਿੱਤਾ ਗਿਆ ਜਿਸ ਦੇ ਕਰਕੇ ਸਿੰਗਰ ਕਾਫੀ ਜ਼ਿਆਦਾ ਇਮੋਸ਼ਨਲ ਵੀ ਹੋ ਗਈ ਸੀ। ਤਾਂ ਦੱਸ ਦਈਏ ਕਿ ਅਸਲ 'ਚ Colombia 'ਚ Shakira ਦੇ ਜੱਦੀ ਸ਼ਹਿਰ ਬੈਰਨਕੀਲਾ 'ਚ ਗਾਇਕਾ ਦਾ ਇੱਕ ਕਾਂਸੀ ਦਾ ਸਟੈਚੂ ਬਣਾਇਆ ਗਿਆ, ਜਿਸ ਦਾ ਉਸ ਦੇ ਮਾਤਾ-ਪਿਤਾ ਦੇ ਸਾਹਮਣੇ ਉਦਘਾਟਨ ਕੀਤਾ ਗਿਆ। 21 ਫੁੱਟ ਦੀ ਮੂਰਤੀ Shakira ਦੇ ਸਿਗਨੇਚਰ ਬੈਲੀ ਡਾਂਸ ਦੇ ਪੋਜ਼ ਦੇ ਵਿੱਚ ਨਜ਼ਰ ਆਈ ਸੀ ਤੇ ਨਦੀ ਦੇ ਕੰਢੇ ਪਾਰਕ 'ਚ ਸਥਿਤ ਇਸ ਵੱਡੀ ਮੂਰਤੀ ਨੂੰ ਸਥਾਪਿਤ ਕੀਤਾ ਗਿਆ ਤੇ ਇਹ ਉਹਨਾਂ ਦੇ ਫੈਮਿਲੀ ਦੇ ਲਈ ਕਾਫੀ ਜ਼ਿਆਦਾ ਪ੍ਰਾਊਡ ਮੂਮੈਂਟ ਵੀ ਰਿਹਾ ਸੀ। ਪਰ ਇਸੇ ਦੌਰਾਨ ਇੱਕ ਗਲਤੀ ਹੋ ਗਈ, ਜਿਸ ਕਾਰਨ Shakira ਦੇ Fans ਕਾਫੀ ਜ਼ਿਆਦਾ ਨਾਰਾਜ਼ ਵੀ ਨਜ਼ਰ ਆ ਰਹੇ ਨੇ। ਪ੍ਰਸ਼ੰਸਕਾਂ ਨੇ ਦੇਖਿਆ ਕਿ Shakira ਦੀ ਮੂਰਤੀ ਉੱਤੇ ਲਿਖਿਆ ਨਾਮ ਗਲਤ ਹੈ। Shakira ਨੇ ਇੰਸਟਾਗ੍ਰਾਮ ਉੱਤੇ ਮੂਰਤੀ ਦੇ ਸਾਹਮਣੇ ਪੋਜ਼ ਦਿੰਦਿਆਂ ਪਰਿਵਾਰ ਦੀਆਂ ਕਈ ਤਸਵੀਰਾਂ ਸ਼ੇਅਰ ਕੀਤੀਆਂ। ਤਸਵੀਰਾਂ 'ਚ Shakira ਦਾ ਪਰਿਵਾਰ ਕਾਫੀ ਜ਼ਿਆਦਾ ਖੁਸ਼ ਨਜ਼ਰ ਆ ਰਿਹਾ। ਆਖਿਰ 'ਚ ਉਸਨੇ ਮੂਰਤੀ ਦੇ ਨੇੜੇ ਤਖਤੀ ਦੀ ਇੱਕ ਫੋਟੋ ਸਾਂਝੀ ਕੀਤੀ, ਜਿਸ 'ਚ ਲਿਖਿਆ ਹੈ, 2 ਜਨਵਰੀ 1997 ਨੂੰ ਬੈਰਨਕੀਲਾ 'ਚ ਸੰਸਾਰ ਲਈ ਜਨਮ ਲਿਆ। ਇੱਕ ਦਿਲ ਜੋ ਕੰਪੋਜ਼ ਕਰਦਾ ਹੈ, ਲੱਕ ਜੋ ਕਦੇ ਝੂਠ ਨਹੀਂ ਬੋਲਦਾ, ਇੱਕ ਵਿਲੱਖਣ ਪ੍ਰਤਿਭਾ, ਇੱਕ ਆਵਾਜ਼ ਜੋ ਲੋਕਾਂ ਨੂੰ ਪ੍ਰੇਰਿਤ ਕਰਦੀ ਹੈ ਅਤੇ ਕੰਮ ਕਰਦੀ ਹੈ ਨੰਗੇ ਪੈਰ ਬੱਚਿਆਂ ਅਤੇ ਮਨੁੱਖਤਾ ਦੀ ਬਿਹਤਰੀ ਦੇ ਲਈ। ਅੱਗੇ ਲਿਖਿਆ ਸੀ, Shakira ਦੀ 6.50 ਮੀਟਰ ਦੀ ਮੂਰਤੀ ਨੂੰ ਕਾਂਸੀ ਦਾ ਬਣਾਇਆ ਗਿਆ, ਜੋ ਕਿ ਸ਼ਾਨਦਾਰ ਬੈਲੀ ਡਾਂਸ ਨੂੰ ਦਰਸਾਉਂਦੀ ਹੈ। ਐਲੂਮੀਨੀਅਮ 'ਚ ਉਸ ਦੀ ਸਕਰਟ ਦਾ ਅੰਤ ਸਮੁੰਦਰ ਦੀ ਨਦੀ ਦੀਆਂ ਲਹਿਰਾਂ ਦਾ ਪ੍ਰਤੀਕ ਹੈ। ਇਸ 'ਚ ਕੋਈ ਸ਼ੱਕ ਨਹੀਂ ਹੈ ਕਿ ਲੋਕਾਂ ਨੂੰ Shakira ਦੀ ਮੂਰਤੀ ਪਸੰਦ ਆਈ ਹੈ, ਪਰ ਕੁਝ ਲੋਕ ਹੈਰਾਨ ਸਨ ਕਿ ਮੂਰਤੀਕਾਰ ਦਾ ਆਖਰੀ ਨਾਂ ਦੋ ਵੱਖ-ਵੱਖ ਤਰੀਕਿਆਂ ਨਾਲ ਕਿਉਂ ਲਿਖਿਆ ਗਿਆ। ਸੋ ਇਸ ਦੇ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ।